ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਹੁਣ ਰਹਿੰਦਾ ਖੂੰਹਦਾ ਸਰਕਾਰ ਨੇ ਬੇੜਾ ਗਰਕ ਕਰਨ ਲੱਗੀ ਆ ਕਿ ਜੀ ਗੇ, ਜਿਹੜੇ ਗੇ ਆ ਨਾ, ਉਹਨਾਂ ਦੀ ਪਰੇਡ 27 ਅਪ੍ਰੈਲ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਕਰਨ ਵਾਸਤੇ ਇਹ ਪਈ ਆਰਡਰ ਕਿਹਨੇ ਦਿੱਤਾ? ਅੰਮ੍ਰਿਤਸਰ ਸਾਹਿਬ ਦੇ ਡੀਸੀ ਸਾਹਿਬ ਨੂੰ ਕਹੂੰਗਾ ਕਿ ਜੇ ਪਰੇਡ ਹੋਣ ਦੀਆਂ ਨਿਊਜ਼ਾਂ ਆ ਰਹੀਆਂ ਤੇ ਮੇਰੇ ਹਿਸਾਬ ਨਾਲ ਤੁਹਾਨੂੰ ਤਾਂ ਨੌਲੇਜ ਹੋਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਕੰਮ ਕਰਨ ਵਾਸਤੇ ਪਰਮਿਸ਼ਨ ਡੀਸੀ ਦਿੰਦਾ ਹੈ। ਦੂਸਰੇ ਨੰਬਰ ਤੇ ਹੁਣ ਤੱਕ ਤੇ ਬਹੁਤ ਵਧੀਆ ਕੰਮ ਕਰ ਦਿੱਤੇ ਮੌਜੂਦੇ ਸਰਕਾਰਾਂ, ਤੇ ਰਹਿੰਦੀ ਖੂੰਹਦੀ ਜਾਣ ਲੱਗਿਆਂ ਇਹੋ ਜਿਹੀ ਬਲਾਮਤ ਖੱਟਣੀ ਹੈ ਤੁਸੀਂ ਕਿ ਸ੍ਰੀ ਦਰਬਾਰ ਸਾਹਿਬ, ਇਤਿਹਾਸਕ ਜਗ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾਗਦੀ ਜ਼ਮੀਰ ਵਾਲੇ ਤੇ ਕਰਨ ਡੇ ਨੇ ਵਿਰੋਧ, ਤੇ ਮਰੀਆਂ ਜ਼ਮੀਰਾਂ ਵੇਖਣ ਡੇ ਨੇ ਇਹ ਗੱਲਾਂ ਦਾ ਨਜ਼ਾਰਾ, ਵੇਖਣ ਡੇ ਨੇ ਇਹਨਾਂ ਦੀਆਂ ਪੋਸਟਾਂ ਕਿ ਗੇ ਕਿੱਦਾਂ ਨੱਚਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਕੀ ਗੱਲ ਇਹਨਾਂ ਦੇ ਬਿਆਨ ਕਿਉਂ ਨਹੀਂ ਆ ਰਹੇ? ਮੂੰਹ 'ਚ ਘੁੰਗਣੀਆਂ ਪੈ ਗਈਆਂ ਨੇ। ਸਾਡੇ ਜਥੇਦਾਰ ਸਾਹਿਬ ਸਾਬਕਾ ਜਿਹੜੇ ਨੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਕਿਉਂ ਨਹੀਂ ਕਿਸੇ ਦਾ ਬਿਆਨ ਆ ਰਿਹਾ? ਵਾਰਸ ਜਥੇਬੰਦੀ ਅਕਾਲੀ ਦਲ, ਕਿਉਂ ਨਹੀਂ ਕਿਸੇ ਦਾ ਬਿਆਨ ਆ ਰਿਹਾ ਇਹਦੇ ਉੱਤੇ? ਕੀ ਗੱਲ ਆ, ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ ਨੇ? ਦੂਸਰੇ ਨੰਬਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਕਹਿੰਦੇ ਸੀ ਕਿ ਜਥੇਦਾਰ ਗੜਗੱਜ ਨਾ ਤੇ ਕਿਸੇ ਦੇ ਜੇਬ ਚੋਂ ਨਿਕਲਿਆ ਤੇ ਨਾਲੇ ਜਿੱਥੇ ਵੀ ਲੋੜ ਪੈਂਦੀ ਆਪ ਪਹੁੰਚਦੇ ਹੋ, ਤੇ ਅਜੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਕਿਉਂ ਨਹੀਂ ਜਾਰੀ ਕੀਤਾ ਗਿਆ? ਦਰਬਾਰ ਸਾਹਿਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਐਡਾ ਤਗੜਾ ਇੱਕ ਗੇਆਂ ਦਾ ਪ੍ਰੋਗਰਾਮ, ਪਰੇਡ ਜਿਹੜੀ ਹੋਣੀ ਆ, ਤੇ ਵਿੱਚ ਦਾੜ੍ਹਾ ਪ੍ਰਕਾਸ਼ ਵਾ, ਸਿਰ ਤੇ ਪੱਗ ਬੰਨ੍ਹੀ, ਕੰਜਰਾ ਤੂੰ ਨੱਚੀ ਜਾਨਾ, ਆਪਣੇ ਆਪ ਨੂੰ ਨੱਚ ਨੱਚ ਕੇ ਗੇ ਕਹਿ ਰਿਹਾ ਤੂੰ, ਸਰਦਾਰ ਵਿੱਚ ਨੱਚੀ ਜਾ ਰਹੇ ਨੇ ਤੇ ਆਪਣੀ ਪੋਸਟ ਜਿਹੜੀ ਵਾਇਰਲ ਕਰਨ ਡੇ ਨੇ, ਉਹ ਲੱਖ ਲਾਹਨਤ ਤੁਹਾਨੂੰ, ਸ਼ਰਮ। ਆਉਣ ਵਾਲੇ ਸਮੇਂ 'ਚ ਪਰੇਡ ਹੋ ਗਈ ਤੇ ਕੀ ਲੋਕ ਕਿਹਾ ਕਰਨਗੇ? ਸਰਦਾਰ ਵੇਖ ਕੇ ਸਾਡੇ ਵਰਗੇ ਵੱਲ ਤੇ ਕੀ ਕਿਹਾ ਕਰਨਗੇ? ਸਰਦਾਰ ਨੇ ਪੱਗ ਬੰਨ੍ਹੀ, ਦਾੜ੍ਹਾ ਰੱਖਿਆ, ਕੀ ਗੇ ਆ ਰਿਹਾ? ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਪਵਿੱਤਰ ਸਥਾਨ ਦੇ ਵਿੱਚ, ਪੂਰੇ ਅੰਮ੍ਰਿਤਸਰ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਪੰਜਾਬੀਓ ਜਾਗਣ ਦੀ ਲੋੜ ਹੈ। ਸਾਡੇ ਬੱਚਿਆਂ ਨੂੰ ਕੀ ਸੇਧਾਂ ਦੇਣੀਆਂ ਸਰਕਾਰਾਂ? ਸਾਡੀਆਂ ਬੇਟੀਆਂ, ਸਾਡੇ ਬੱਚੇ, ਸਾਡੇ ਪੇਰੈਂਟਸ ਕੀ ਮੋਬਾਈਲ ਤੇ ਦੇਖਦੇ ਹੋਣਗੇ? ਇਹ ਪਰੇਡ ਜਿਹੜੀ ਆ, ਜਾਗਦੀ ਜ਼ਮੀਰ ਵਾਲੀਆਂ ਜਥੇਬੰਦੀਆਂ ਨੇ ਬਿਆਨ ਦਿੱਤੇ ਨੇ ਕਿ ਰੋਕਾਂਗੇ ਤੇ ਨਹੀਂ ਹੋਣ ਦਿਆਂਗੇ। ਤੇ ਇਹ ਸਿੱਧੀ ਸਰਕਾਰ ਨੂੰ ਚੇਤਾਵਨੀ ਆ ਤੇ ਪ੍ਰਸ਼ਾਸਨ ਅੰਮ੍ਰਿਤਸਰ ਦੇ ਨੂੰ ਬੇਨਤੀ ਵੀ ਆ, ਚੇਤਾਵਨੀ ਵੀ ਆ ਕਿ ਪਰੇਡ ਜਿਹੜੀ ਆ ਨਾ, ਇਹਨੂੰ ਖਾਲਸਾ ਗੁਰੂ ਦਾ ਅਰਦਾਸ ਆ ਸੋਧ ਕੇ, ਨਿਹੰਗ ਸਿੰਘ ਜਥੇਬੰਦੀਆਂ ਅਰਦਾਸੇ ਸੋਧ ਕੇ ਰੋਕਣ ਆ ਰਹੀਆਂ। ਤੇ ਇਹੋ ਜਿਹੇ ਚਮੂਣੇ ਇਹਨਾਂ ਦੇ ਕੱਢਾਂਗੇ, ਇਹੋ ਜਿਹੇ ਚਮੂਣੇ ਬਾਹਰ ਕੱਢਾਂਗੇ, ਜ਼ਿੰਦਗੀ 'ਚ ਕਦੀ ਗੇ ਬਣਨ ਦੇ ਨਾਂ ਤੋਂ ਵੀ ਦੂਰੋਂ ਡਰ ਡਰ ਕੇ ਕੰਨਾਂ ਨੂੰ ਹੱਥ ਲਾਉਣਗੇ।
8725842517 ਸਾਡਾ ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥੇਬੰਦੀ ਤਰਨਾ ਦਲ ਦਾ ਨੰਬਰ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਮਾਂ ਹੈਗਾ, ਇਹ ਜਿਹੜੀ ਨਿਊਜ਼ ਆ ਇਹਦੇ ਪੱਖ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਇਹਦੀ ਵਿਰੋਧਤਾ ਕਰਨ ਲਈ ਬਿਆਨ ਦੇ ਦਿੱਤੇ ਨੇ, ਤੇ ਪ੍ਰਸ਼ਾਸਨ ਆਪਣਾ ਜਿਹੜਾ ਨਾ ਸਰਕਾਰਾਂ ਆਪਣਾ ਸਪਸ਼ਟ ਕਰੇ ਕਿ ਤੁਹਾਡਾ ਕੀ ਇਹਦੇ ਤੇ ਇਰਾਦਾ ਹੈ, ਆਪਣਾ ਕਲੀਅਰੈਂਸ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਕਿ ਤੁਸੀਂ ਇਹ ਜਿਹੜੀਆਂ ਪਰੇਡਾਂ ਕਰਾਉਣ ਵਾਸਤੇ ਇਜਾਜ਼ਤਾਂ ਦੇ ਰਹੇ ਹੋ, ਇਹ ਸਰੇਆਮ ਸਰਕਾਰਾਂ ਦੀ ਜਿਹੜੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ ਤੇ ਕੰਮ ਜਿਹੜਾ ਨਹੀਂ ਹੋਣ ਦਿੱਤਾ ਜਾਊਗਾ। ਡੰਕੇ ਦੀ ਚੋਟ ਤੇ ਜਥੇਬੰਦੀ ਵੱਲੋਂ ਐਲਾਨ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।